ਗੁਰਮੁਖ ਪਿਆਰਿਓ, ਬਾਬਾ ਅਤਰ ਸਿੰਘ ਜੀ ਦੇ ਅਕਸਰ ਇਹੀ ਬਚਨ ਸੀ, ਪਰਚੀ ਜੇਬ ਚੋਂ ਕੱਢ ਦਿੰਦੇ ਸਨ, ਬਚਨਾਂ ਦੀ ਪਰਚੀ। ਆਪਾਂ ਬੇਨਤੀਆਂ ਇਸ ਵਿਸ਼ੇ 'ਤੇ ਸਾਂਝੀਆਂ ਕਰਾਂਗੇ। Mera SatGuru Nanak ਚੈਨਲ ਸਬਸਕ੍ਰਾਈਬ ਕਰ ਲਿਓ ਸੰਗਤ ਜੀ, ਸੋ ਵੀਡੀਓ ਨੂੰ ਸ਼ੇਅਰ ਕਰਿਓ। ਸਾਰੀ ਸੰਗਤ ਪਹਿਲਾਂ ਤੇ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਸਮੁੱਚੀ ਕਿਰਪਾ ਰਹਿਮਤ ਜਿਹਦੇ ਉੱਤੇ ਵਰਤ ਜਾਂਦੀ ਹੈ, ਸੋ ਪਿਆਰਿਓ ਉਹਦੀਆਂ ਮੁਰਾਦਾਂ ਜਿਹੜੀਆਂ ਨੇ ਜ਼ਰੂਰ ਪੂਰੀਆਂ ਹੋ ਜਾਂਦੀਆਂ ਨੇ। ਸੋ ਆਪਾਂ ਗੁਰੂ ਤੋਂ ਮੰਗੀਏ, ਵੇਣ ਤੁਧ ਹੋਰ ਜੇ ਮੰਗਣਾ, ਸਿਰ ਦੁੱਖਾਂ ਕੈ ਦੁੱਖ, ਦੇਹ ਨਾਮ ਸੰਤੋਖੀਆ, ਉਤਰੈ ਮਨ ਕੀ ਭੁੱਖ। ਆਪਾਂ ਇਹ ਵੀ ਬਚਨ ਜਿਹੜੇ ਨੇ ਉਹ ਗੁਰੂ ਕਿਰਪਾ ਸਦਕਾ ਪੜ੍ਹਨੇ ਹਾਂ। ਗੁਰਮੁਖ ਪਿਆਰਿਓ, ਸਤਿਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਕਿਰਪਾ ਕਰਦੇ ਨੇ, ਮੇਰੇ ਸਤਿਗੁਰੂ ਰਹਿਮਤਾਂ ਕਰਦੇ ਨੇ। ਪਿਆਰਿਓ, ਗੁਰੂ ਸਾਹਿਬ ਜਦੋਂ ਕਿਰਪਾ ਕਰਦੇ ਨੇ ਪਿਆਰਿਓ, ਤਾਂ ਫਿਰ ਵੱਡੀਆਂ ਵੱਡੀਆਂ ਮੁਸ਼ਕਲਾਂ ਜਿਹੜੀਆਂ ਨੇ ਉਹ ਹੱਲ ਹੋ ਜਾਂਦੀਆਂ ਨੇ। ਵੱਡੀ ਤੋਂ ਵੱਡੀ ਜਿਹੜੀ ਮੁਸ਼ਕਲ ਹੈ ਉਹ ਸਤਿਗੁਰੂ ਹੱਲ ਕਰ ਦਿੰਦੇ ਨੇ ਪਿਆਰਿਓ, ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈ। ਫਿਰ ਮੈਂ ਬੇਨਤੀ ਕਰਾਂ ਆਪ ਜੀ ਦੇ ਸਨਮੁਖ ਕਿ ਬਾਬਾ ਅਤਰ ਸਿੰਘ ਜੀ ਮਹਾਂਪੁਰਖ mastuanasahib ਵਾਲੇ, ਗੁਰਮੁਖ ਪਿਆਰਿਓ, ਜੀਵਨ ਬੜਾ ਉਹਨਾਂ ਦਾ ਵਾ ਕਮਾਲ ਦਾ ਜੀਵਨ ਹੈ। ਉਹਨਾਂ ਦਾ ਜਿਹੜਾ ਜੀਵਨ ਹੈ ਸੋ ਪਿਆਰਿਓ ਬਹੁਤ ਹੀ ਸੱਖਣਾ ਜੀਵਨ ਹੈ, ਭਾਵ ਕਿ ਦੁਨਿਆਵੀ ਚੀਜ਼ਾਂ ਤੋਂ, ਵਿਕਾਰਾਂ ਤੋਂ, ਔਰ ਉਹਨਾਂ ਨੇ ਪਰਮਾਤਮਾ ਦੇ ਨਾਲ ਜੁੜਨਾ ਹੀ ਜੀਵਨ ਦੀ ਪ੍ਰਾਪਤੀ ਨੂੰ ਸਮਝਿਆ ਤੇ ਹੋਰ ਪਤਾ ਨਹੀਂ ਕਿੰਨੇ ਕੁ ਸਰੀਰਾਂ ਨੂੰ ਉਹਨਾਂ ਨੇ ਜੋੜ ਦਿੱਤਾ। ਪ੍ਰਤਾਪ ਲੱਗਾ ਦੁਹਾਗਣੀ, ਭਾਗ ਜਿਨ੍ਹਾਂ ਕੇ ਨਾਹੇ ਜੀਉ। ਸਤਿਗੁਰੂ ਨੇ ਬੜੀ ਵੱਡੀ ਕਿਰਪਾ ਕੀਤੀ, ਜਿਨ੍ਹਾਂ ਦੇ ਮੰਦ ਭਾਗ ਜੀਵ ਇਸਤਰੀਆਂ ਦੇ ਚੰਗੇ ਭਾਗ ਨਹੀਂ ਸਨ, ਉਹਨਾਂ ਨੂੰ ਮਾਇਆ ਦੇ ਮੋਹ ਵਿੱਚ ਫਸੇ ਕਾਰਨ ਆਤਮਿਕ ਦੁੱਖ ਲੱਗਾ ਹੋਇਆ ਹੈ। ਸੋ ਪਿਆਰਿਓ, ਉਹ ਪ੍ਰਭੂ ਦੇ ਨੇੜੇ ਨਹੀਂ ਹੋ ਸਕਦੇ। ਬਾਬਾ ਅਤਰ ਸਿੰਘ ਜੀ ਆਖਿਆ ਕਰਦੇ ਸੀ ਕਿ ਭਲਿਓ, ਜਿਹੜੇ ਆਪਣੇ ਆਪ ਤੋਂ ਦੁਖੀ ਨੇ, ਅੰਤਰ ਆਤਮੇ ਤੋਂ ਦੁਖੀ ਨੇ, ਸਤਿਗੁਰੂ ਨੇ ਕਿਰਪਾ ਕੀਤੀ ਹੈ, ਮੇਰੇ ਪਾਤਸ਼ਾਹ ਨੇ ਉਹਨਾਂ ਤੇ ਕਿਰਪਾ ਕੀਤੀ ਹੈ, ਮੇਰੇ ਸਤਿਗੁਰੂ ਨੇ ਉਹਨਾਂ ਤੇ ਕਿਰਪਾ ਕੀਤੀ ਹੈ। ਗੁਰਮੁਖ ਪਿਆਰਿਓ, ਬੜੀ ਵੱਡੀ ਕਿਰਪਾ ਰਹਿਮਤ ਦੇ ਉਹ ਹੱਕਦਾਰ ਨੇ, ਕਿਉਂਕਿ ਸਤਿਗੁਰੂ ਜੀ ਉਹਨਾਂ ਤੇ ਮਿਹਰਬਾਨ ਹੋਏ ਨੇ। ਮਿਹਰਬਾਨ ਸਾਹਿਬ ਮੇਰਾ ਮਿਹਰਬਾਨ, ਸਤਿਗੁਰੂ ਉਹਨਾਂ ਤੇ ਮਿਹਰਬਾਨ ਹੁੰਦੇ ਨੇ ਜਿਹੜੇ ਗੁਰੂ ਦੀ ਗੱਲ ਨੂੰ ਮੰਨ ਲੈਂਦੇ ਨੇ। ਪਿਆਰਿਓ, ਬੇਨਤੀ ਕਰਾਂ ਕਿ ਜਿਹੜੇ ਬਚਨ ਨੇ ਨਾ ਬੰਦਗੀ ਵਾਲੇ ਕਿਸੇ ਵੀ ਮਹਾਂਪੁਰਖ ਦੇ, ਪਿਆਰਿਓ ਉਹ ਕਦੇ ਵੀ ਖਤਮ ਨਹੀਂ ਹੁੰਦੇ, ਭਾਵ ਉਹ ਬਚਨ ਜਿਹੜੇ ਕਦੇ ਖਾਲੀ ਨਹੀਂ ਜਾਂਦੇ।
ਜਿਹੜੇ ਵੀ ਬਚਨ ਉਹਨਾਂ ਕਰ ਦਿੱਤੇ, ਕਿਸੇ ਵੀ ਬੰਦਗੀ ਵਾਲੇ ਮਹਾਂਪੁਰਖ ਨੇ ਕੀਤੇ ਨੇ, ਜਿਹਦੇ ਕੋਲੇ ਭਜਨ ਬੰਦਗੀ ਦਾ ਪ੍ਰਤਾਪ ਹੈ, ਜਿਹਦੇ ਕੋਲੇ ਭਜਨ ਬੰਦਗੀ ਦੀ ਹੈ ਕਮਾਈ, ਸਾਧ ਸੰਗਤ ਉਹਦੇ ਬਚਨ ਜਿਹੜੇ ਨੇ ਖਾਲੀ ਨਹੀਂ ਜਾਂਦੇ। ਸੋ ਪਿਆਰਿਓ, ਬਚਨ ਜੇ ਇੱਕ ਵਾਰੀ ਕਰ ਦਿੱਤੇ, ਸੋ ਪਿਆਰਿਓ ਕਰ ਦਿੱਤੇ, ਉਹ ਬਚਨ ਜਿਹੜੇ ਨੇ ਜ਼ਰੂਰ ਪੂਰੇ ਹੁੰਦੇ ਨੇ। ਬ੍ਰਹਮ ਗਿਆਨੀ ਜਿਹੜਾ ਹੈ ਨਾ, ਜਿਹੜਾ ਬ੍ਰਹਮ ਕਾ ਗਿਆਤਾ ਹੈ, ਜਿਹੜਾ ਅੰਤਰ ਆਤਮੇ ਨੂੰ ਜਿਹਨੇ ਖੋਜਿਆ ਹੋਇਆ ਹੈ, ਜਿਹੜਾ ਅੰਤਰ ਪਰਮਾਤਮਾ ਦੇ ਵੜਿਆ ਹੋਇਆ ਹੈ, ਜਿਹੜਾ ਪਰਮਾਤਮਾ ਨੂੰ ਵੀ ਜਾਣਦਾ ਹੈ, ਤੇ ਸਾਧ ਸੰਗਤ ਜਿਹਨੇ ਪਰਮਾਤਮਾ ਨਾਲ ਚੰਗੀ ਸੋਝੀ ਬਣਾਈ ਹੈ, ਉਹਦੇ ਬਚਨ ਕਦੇ ਖਾਲੀ ਨਹੀਂ ਜਾਂਦੇ ਪਿਆਰੇ, ਉਹਦੇ ਬਚਨ ਕਦੇ ਖਾਲੀ ਨਹੀਂ ਜਾ ਸਕਦੇ। ਮੇਰੇ ਸਤਿਗੁਰੂ ਕਹਿੰਦੇ ਨੇ, ਜਿਨੀ ਪੂਰਾ ਸਤਿਗੁਰ ਸੇਵਿਆ ਸੇ ਦਰਗਹਿ ਸਦਾ ਸੁਹੇਲੇ। ਜਿਨ੍ਹਾਂ ਨੇ ਪੂਰੇ ਗੁਰੂ ਦਾ ਆਸਰਾ ਲਈ ਰੱਖਿਆ ਹੈ, ਉਹ ਪਰਮਾਤਮਾ ਦੀ ਦਰਗਾਹ ਵਿੱਚ ਸਦਾ ਸੌਖੇ ਰਹਿੰਦੇ ਨੇ ਤੇ ਪਰਮਾਤਮਾ ਉਹਨਾਂ ਤੇ ਸਦਾ ਹੀ ਮਿਹਰ ਕਰਦਾ ਹੈ। ਮੇਰੇ ਸਤਿਗੁਰੂ ਉਹਨਾਂ ਤੇ ਮਿਹਰ ਕਰ ਦਿੰਦੇ ਨੇ, ਦਇਆ ਕਰ ਦਿੰਦੇ ਨੇ। ਸੋ ਪਿਆਰਿਓ, ਉਹਨਾਂ ਤੇ ਦਇਆ ਹੁੰਦੀ ਹੈ ਜਿਹੜੇ ਸਤਿਗੁਰੂ ਧੰਨ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਤੇ ਮਿਹਰਾਂ ਕਰ ਦਿੰਦੇ ਨੇ, ਜਿਹੜੇ ਆਪਣੀ ਡੋਰਾਂ ਜਿਹੜੀਆਂ ਨਾ ਗੁਰੂ ਤੇ ਛੱਡ ਦਿੰਦੇ, ਗੁਰੂ ਤੇ। ਸੋ ਪਿਆਰਿਓ, ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਉਹਦੇ ਤੇ ਕਿਰਪਾ ਕਰਦੇ ਨੇ ਜਿਹਦੇ ਤੇ ਕਿਰਪਾ ਹੋ ਜਾਏ। ਇੱਕ ਰੱਤੀ ਬਿਲਮ ਨ ਦੇਵਨੀ ਵਣਜਾਰਿਆ ਮਿੱਤਰਾ, ਓਨੀ ਤਕੜੇ ਪਾਏ ਹਾਥ। ਉਸ ਵੇਲੇ ਉਹਨਾਂ ਜਮਾਂ ਨੇ ਪੱਕੇ ਹੱਥ ਪਾਏ ਹੁੰਦੇ ਨੇ, ਹੇ ਵਣਜਾਰੇ ਮਿੱਤਰ, ਉਹ ਰੱਤਾ ਭਰ ਸਮੇਂ ਦੀ ਢਿੱਲ ਮੱਠ ਦੀ ਇਜਾਜ਼ਤ ਨਹੀਂ ਦਿੰਦੇ। ਕੌਣ? ਜਿਹੜੇ ਸਤਿਗੁਰੂ ਦੇ ਹੋ ਗਏ, ਜਿਹੜੇ ਪਾਤਸ਼ਾਹ ਦੇ ਹੋ ਗਏ, ਜਿਹੜੇ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੇ ਹੋ ਗਏ, ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਨੇ ਉਹਨਾਂ ਤੇ ਕਿਰਪਾ ਕਰ ਦਿੱਤੀ। ਮੇਰੇ ਸਤਿਗੁਰੂ ਨੇ ਉਹਨਾਂ ਤੇ ਕਿਰਪਾ ਕੀਤੀ, ਮੇਰੇ ਪਾਤਸ਼ਾਹ ਨੇ ਉਹਨਾਂ ਤੇ ਕਿਰਪਾ ਕੀਤੀ। ਸੋ ਪਿਆਰਿਓ, ਅਸੀਂ ਕਹਿੰਦੇ ਹਾਂ ਵੀ ਗੁਰੂ ਸਾਡੇ ਤੇ ਕਿਰਪਾ ਨਹੀਂ ਕਰਦਾ, ਪਰ ਪਿਆਰਿਓ ਕਦੇ ਇਸ ਗੱਲ ਨੂੰ ਸਮਝਣ ਦਾ ਯਤਨ ਕਰੀਏ, ਪ੍ਰਯਾਸ ਕਰੀਏ ਕਿ ਸਤਿਗੁਰੂ ਕਿਰਪਾ ਕਰੇਗਾ ਕਿਵੇਂ, ਮੇਰਾ ਸਤਿਗੁਰੂ ਕਿਰਪਾ ਕਿਵੇਂ ਕਰੇਗਾ। ਕਦੇ ਅਸੀਂ ਉਹਦੀ ਗੱਲ ਨੂੰ ਮੰਨ ਕੇ ਵੇਖਿਆ? ਕਦੇ ਅਸੀਂ ਪਾਤਸ਼ਾਹ ਤੇ ਭਰੋਸਾ ਕਰਕੇ ਵੇਖਿਆ? ਰੱਤੀ ਭਰ ਵੀ ਜਿਹੜਾ ਭਰੋਸਾ ਹੈ ਉਹ ਸਾਡਾ ਗੁਰੂ ਤੇ ਨਹੀਂ ਬਣਿਆ। ਜਦੋਂ ਭਰੋਸਾ ਬਣੇਗਾ ਉਦੋਂ ਹੀ ਕਿਰਪਾ ਜਿਹੜੀ ਹੈ ਉਹ ਸਾਡੇ ਉੱਪਰ ਹੋਵੇਗੀ। ਪਿਆਰਿਓ, ਇਹਨਾਂ ਚੀਜ਼ਾਂ ਨੂੰ ਸਮਝਣਾ ਬਹੁਤ ਜ਼ਰੂਰੀ ਹੈ। ਇਸ ਗੱਲ ਨੂੰ ਸਮਝੀਏ। ਲਿਖਿਆ ਆਇਆ ਪਕੜ ਚਲਾਇਆ, ਮਨਮੁਖ ਸਦਾ ਦੁਹੇਲੇ। ਸਤਿਗੁਰੂ ਇਹ ਆਖਦੇ ਨੇ, ਆਪਣੇ ਮਨ ਦੇ ਪਿੱਛੇ ਤੁਰਨ ਵਾਲੇ ਮਨੁੱਖ ਫਿਰ ਸਦਾ ਦੁੱਖ ਪਾਉਂਦੇ ਨੇ, ਦੁਖੀ ਹੀ ਰਹਿੰਦੇ ਨੇ। ਜਿਹੜੇ ਕਰਤਾਰ ਵੱਲੋਂ ਮੌਤ ਦਾ ਲਿਖਿਆ ਹੋਇਆ ਹੁਕਮ ਆਉਂਦਾ ਹੈ, ਉਹ ਜੀਵ ਨੂੰ ਫੜ ਕੇ ਅੱਗੇ ਲਾ ਲੈਂਦਾ ਹੈ। ਸੋ ਸਾਧ ਸੰਗਤ, ਇਸ ਚੀਜ਼ ਤੋਂ ਫਿਰ ਮਨੁੱਖ ਬਹੁਤ ਦੁਖੀ ਹੁੰਦਾ ਹੈ।
ਸੋ ਮੈਂ ਬੇਨਤੀ ਕਰਕੇ ਧਿਆਨ ਦਿਵਾਵਾਂ ਕਿ ਆਪਣੇ ਸ਼ਿਕਵੇ, ਆਪਣੇ ਗਿਲੇ ਜਿਹੜੇ ਨੇ ਮਨੁੱਖ ਅੱਗੇ ਤੇ ਰੱਖਦਾ ਹੈ, ਪਰ ਪਿਆਰਿਓ ਇਸ ਗੱਲ ਨੂੰ ਉਹ ਭੁੱਲ ਜਾਂਦਾ ਹੈ ਕਿ ਮੇਰਾ ਕਰਤਾ, ਮੇਰਾ ਭਗਵਾਨ, ਮੇਰਾ ਪਰਮੇਸ਼ਰ ਜਿਹੜਾ ਹੈ ਉਹ ਮੇਰੇ ਕੋਲੇ ਬੈਠਾ ਹੈ, ਮੇਰਾ ਸਤਿਗੁਰੂ ਮੇਰੇ ਨਾਲ ਹੈ। ਇਸ ਗੱਲ ਤੋਂ ਇਹ ਜਿਹੜਾ ਹੈ ਅਣਜਾਣ ਹੋ ਜਾਂਦਾ ਹੈ। ਜਦੋਂ ਇਸ ਗੱਲ ਦਾ ਭਰੋਸਾ ਹੋਵੇ ਕਿ ਮੇਰਾ ਪਾਤਸ਼ਾਹ ਮੇਰੇ ਨਾਲ ਹੈ, ਮੇਰਾ ਸਾਹਿਬ, ਮੇਰਾ ਗੁਰੂ ਮੇਰੇ ਨਾਲ ਹੈ, ਤੇ ਫਿਰ ਭਰੋਸਾ ਦੁੱਗਣਾ ਹੋ ਜਾਂਦਾ। ਫਿਰ ਸਤਿਗੁਰੂ ਕਹਿੰਦੇ ਨੇ ਕਿ ਕਿਸੇ ਗੱਲ ਦੀ ਤੈਨੂੰ ਘਬਰਾਉਣ ਦੀ ਜ਼ਰੂਰਤ ਨਹੀਂ ਹੈ। ਮਨ ਪਿਆਰਿਆ ਜੀਉ ਮਿੱਤਰਾ ਗੋਬਿੰਦ ਨਾਮ ਸਮਾਲੇ। ਤੂੰ ਤੇ ਚਿੰਤਨ ਕਰ ਵੀ ਪਰਮਾਤਮਾ ਦਾ ਨਾਮ ਆਪਣੇ ਅੰਦਰ ਸਾਂਭ, ਉਹਦੀ ਸਿੱਖਿਆ ਨੂੰ ਸੰਭਾਲ। ਸੰਗ ਸਹਾਈ ਹਰ ਨਾਮ ਧਿਆਈ, ਬਿਰਥਾ ਕੋਇ ਨਾ ਜਾਏ। ਕਹਿੰਦੇ ਬਿਰਥਾ ਫਿਰ ਕੁਝ ਨਹੀਂ ਜਾਂਦਾ। ਜਿਹੜਾ ਮਨੁੱਖ ਇਹੀ ਪਰਮਾਤਮਾ ਦਾ ਨਾਮ ਜਪਦਾ, ਉਹ ਦੁਨੀਆ ਤੋਂ ਖਾਲੀ ਹੱਥ ਨਹੀਂ ਜਾਂਦਾ। ਸਤਿਗੁਰੂ ਉਹਦਾ ਮੁਖ ਉਜਲਾ ਕਰ ਦਿੰਦੇ ਨੇ, ਸਤਿਗੁਰੂ ਉਹਦਾ ਮੁਖ ਉਜਲਾ ਕਰ ਦਿੰਦੇ ਨੇ। ਇੰਨੀ ਸ਼ਕਤੀ ਹੈ ਗੁਰੂ ਦੇ ਨਾਮ ਦੇ ਵਿੱਚ। ਸੋ ਪਿਆਰਿਓ, ਆਪਾਂ ਬੇਨਤੀਆਂ ਸਾਂਝੀਆਂ ਕਰ ਰਹੇ ਸੀ ਕਿ ਸਤਿਗੁਰੂ ਬੜੀ ਵੱਡੀ ਕਿਰਪਾ ਕਰਦੇ ਨੇ। ਪਿਆਰਿਓ, ਬਾਬਾ ਅਤਰ ਸਿੰਘ ਜੀ ਮਹਾਂਪੁਰਖਾਂ ਨੇ Gurbani ਨਾਲ ਜੋੜਿਆ, ਕਿਸੇ ਧਾਗੇ ਤਬੀਤ ਕਿਸੇ ਹੋਰ ਚੀਜ਼ ਦੇ ਨਾਲ ਨਹੀਂ। ਸਤਿਗੁਰ ਦੀ ਬਾਣੀ ਨੂੰ ਉਹਨਾਂ ਨੇ ਪ੍ਰਚਾਰਿਆ। ਬਾਬਾ ਅਤਰ ਸਿੰਘ ਜੀ ਦੇ ਵੀ ਕਹਿੰਦੇ ਸੀ, ਹੋਰ ਨਾ ਪੂਜੋ ਮੜੀ ਮਸਾਣੀ, ਗੁੱਗਾ ਭੁੱਗਾ ਮਾਤਾ ਰਾਣੀ। ਕਹਿੰਦੇ ਇਹ ਚੀਜ਼ਾਂ ਨੂੰ ਪੂਜਣਾ ਜਿਹੜਾ ਹੈ ਉਹ ਸਾਡਾ ਤੇ ਕੰਮ ਹੀ ਨਹੀਂ ਹੈਗਾ। ਕਹਿੰਦੇ ਸਾਡਾ ਤੇ ਕੰਮ ਹੀ ਜਿਹੜਾ ਹੈ ਉਹ ਸ਼ਬਦ ਦਾ ਹੈ, ਸਾਡਾ ਤੇ ਕੰਮ ਹੀ ਜਿਹੜਾ ਹੈ ਉਹ ਸ਼ਬਦ ਦੇ ਨਾਲ ਸਾਂਝ ਪਾਉਣਾ ਹੈ, ਤੇ ਅਸੀਂ ਤੇ ਆਪਦੀ ਸ਼ਬਦ ਦੇ ਨਾਲ ਸਾਂਝ ਬਣਾਉਣੀ ਹੈ। ਤੇ ਜਿਹੜਾ ਸ਼ਬਦ ਨਾਲ ਸਾਂਝ ਬਣਾਉਣ ਦੇ ਵਿੱਚ ਕਾਮਯਾਬ ਹੋ ਗਿਆ, ਕਹਿੰਦੇ ਉਹੀ ਭਾਈ ਪਰਮਾਤਮਾ ਦਾ ਪਿਆਰਾ ਹੈ, ਉਹੀ ਪਰਮਾਤਮਾ ਦੇ ਨੇੜੇ ਹੈ। ਸਤਿਗੁਰ ਨੇ ਇਹ ਵੀ ਆਖਿਆ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਸਤਿਗੁਰੂ ਕਹਿੰਦੇ ਉਹਨਾਂ ਦੇ ਮੁਖ ਉਜਲੇ ਨੇ ਜਿਹੜੇ ਗੁਰੂ ਵੱਲੇ ਹੋ ਗਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।